ਆਪਾਂ ਅਕਸਰ ਹੀ ਸੁਣਦੇ ਹੁੰਦੇ ਆ ਪਿੰਡਾਂ 'ਚ ਆਂਢੀ ਗੁਆਂਢੀ ਕਹਿੰਦੇ ਹੁੰਦੇ ਆ, ਸਾਡਾ ਮੁੰਡਾ ਤੇ 3 ਲੱਖ ਕਮਾ ਲੈਂਦਾ, 4 ਲੱਖ ਕਮਾ ਲੈਂਦਾ। ਹਾਂ, ਬੰਦਾ ਕਮਾ ਲੈਂਦਾ, ਪਰ ਤੁਹਾਨੂੰ ਕੋਈ ਨਹੀਂ ਦੱਸਦਾ ਕਿ ਕਿੰਨੇ ਖਰਚਾ ਵੀ ਇੱਥੇ ਹੁੰਦਾ ਹੈ। ਤੇ ਇੱਕ ਗੱਲ ਹੋਰ ਕਿ ਜਿੱਦਾਂ ਹੁਣ ਰਾਤ ਕੰਮ ਕਰਕੇ ਦਿਨੇ ਵੀ ਕੰਮ ਕਰੋ, ਕੋਈ ਲਾਈਫ ਥੋੜ੍ਹਾ ਰਹਿ ਜਾਂਦੀ ਹੈ। ਇੱਕ ਵਰਕ ਲਾਈਫ ਬੈਲੈਂਸ ਵੀ ਹੁੰਦਾ ਹੈ, ਜ਼ਿੰਦਗੀ ਨੂੰ ਇੰਜੋਏ ਵੀ ਕਰਨਾ ਚਾਹੀਦਾ, ਘੁੰਮਣਾ ਫਿਰਨਾ। ਤੇ ਆਪਾਂ ਗੱਲ ਕਰਾਂਗੇ ਕਿੰਨਾ ਖਰਚਾ ਹੁੰਦਾ ਹੈ। ਤੇ ਅੱਜ ਦੇਖਦੇ ਹਾਂ, ਛੋਟੀ ਜਿਹੀ grocery shopping ਕਰਨੀ ਆ ਤੇ ਦੇਖਦੇ ਹਾਂ ਕਿੰਨਾ ਕੁ ਖਰਚਾ ਹੁੰਦਾ ਹੈ। ਤੁਹਾਨੂੰ ਪੂਰਾ ਰਸੀਦ ਵੀ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੈਕ ਐਂਡ ਸੇਵ ਨਿਊਜ਼ੀਲੈਂਡ ਦੀ ਸਬਜ਼ੀ ਮੰਡੀ ਦੇ ਵਿੱਚ। ਇਹ ਪੈਕ ਐਂਡ ਸੇਵ ਰੀਸੈਂਟ he open ਹੋਇਆ ਹੈ ਤੇ ਦੇਖਦੇ ਹਾਂ ਕੀ ਪ੍ਰਾਈਸ ਹੈ ਇੱਥੇ। ਲਾਗੇ ਵੂਲਵਰਥ ਆ ਤੇ ਆ ਪੈਕ ਐਂਡ ਸੇਵ ਆ, ਇਹਨਾਂ ਦਾ ਵੀ ਬੜਾ ਕੰਪੀਟੀਸ਼ਨ ਚੱਲਦਾ ਆਪਸ 'ਚ। ਤੇ ਹੁਣ ਅਸੀਂ ਲੱਗੇ ਕਰਨ ਐਂਟਰੀ ਪੈਕ ਐਂਡ ਸੇਵ ਤੋਂ। Cucumber price 2 for $3. It's not very cheap, it's expensive. Oil $18. Why this oil is so much expensive, eh? $4. We need some apple. We'll buy some banana. Banana price is like $3.49. Not much expensive. This is kiwi fruit. It's very hard to find in India, but it's in New Zealand always there. ਇਹਨਾਂ ਨੂੰ ਕਿਹਾ ਜਾਂਦਾ ਅਵੋਕਾਡੋ। ਇਹ ਬਹੁਤ ਹੈਲਦੀ ਹੁੰਦੇ ਆ, ਗੁੱਡ ਫੈਟ ਹੁੰਦੀ ਹੈ ਇਹਨਾਂ ਵਿੱਚ। ਜਿੱਦਾਂ ਇੱਕ ਸੈਚੂਰੇਟਡ ਫੈਟ ਹੁੰਦੀ ਹੈ ਤੇ ਇੱਕ ਅਨਸੈਚੂਰੇਟਡ, ਇਹਨਾਂ 'ਚ ਵਧੀਆ ਫੈਟ ਹੁੰਦੀ। ਗਾਜਰਾਂ ਲੱਗੀਆਂ 99 ਸੈਂਟ ਦੀਆਂ। 3 ਅਵੋਕਾਡੋ। ਪ੍ਰਾਈਸ ਲੱਗਾ ਆ ਹਰੇਕ ਚੀਜ਼ ਦਾ। ਪੀਅਰਸ, ਔਰੇਂਜ, ਗੰਢਿਆਂ ਦਾ ਲੱਗਾ $8। ਆਪਣੇ ਪੰਜਾਬੀ ਗੋਭੀ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਆ। ਗੋਭੀ ਦਾ ਇੱਕ ਫੁੱਲ ਜਿਹੜਾ $5 ਦਾ। ਆਹ ਤੇ ਚੱਲ ਘੱਟ ਹੀ ਖਾਂਦੇ ਆਪਣੇ ਬੰਦੇ। ਇੱਕ ਤੇਰਾ ਹੀ ਦਰਬਾਰ ਸੱਚਾ। ਆਹ ਵੇ ਸੁੱਕੇ ਦੁੱਧ ਦਾ ਕਿੰਨਾ ਮੁੱਲ ਹੈ, 15 ਡਾਲਰਾਂ ਦਾ ਕਿਲੋ। ਆਪਾਂ ਖਰੀਦਾਂਗੇ ਦਹੀਂ। ਦਹੀਂ ਤੇ ਤੁਹਾਨੂੰ ਪਤਾ ਹੀ ਹੈ ਪੰਜਾਬੀਆਂ ਦਾ ਪਹਿਲੀ ਫੇਵਰੇਟ ਹੈ। 3.5 ਦਾ। ਆਹੀ ਲੈਂਦੇ ਆ ਫੁੱਲ ਕਰੀਮ। ਹੁਣ ਆਪਾਂ ਖਰੀਦਾਂਗੇ ਦੁੱਧ। ਦੁੱਧ ਹੈਗਾ ਏ $5 ਦਾ, 4.55 ਦਾ 2 ਲੀਟਰ।
ਬ੍ਰੈਡ ਵੱਲ ਜਾਂਦੇ ਹੁਣ। ਬ੍ਰੈਡ ਆਪਾਂ ਨੂੰ ਚਾਹੀਦੇ ਹਾਈ ਪ੍ਰੋਟੀਨ ਵਾਲੇ, ਕਾਰਬਸ ਘੱਟ ਹੋਣ ਤੇ ਪ੍ਰੋਟੀਨ ਹੋਵੇ ਜ਼ਿਆਦਾ। ਸਭ ਤੋਂ ਜ਼ਿਆਦਾ ਪ੍ਰੋਟੀਨ ਹੁੰਦਾ ਏ ਆਹ ਵਾਲਿਆਂ 'ਚ, ਸੋਇਆ ਲਿਨ ਸੀਡ। ਇਹਨਾਂ ਦੇ ਵਿੱਚ ਕਿੰਨਾ ਹੈ? 13 ਗ੍ਰਾਮ ਪ੍ਰੋਟੀਨ, ਬਹੁਤ ਜ਼ਿਆਦਾ ਹੁੰਦਾ ਇਹਦੇ। ਆਪਾਂ ਨੂੰ ਚਾਹੀਦੀ ਆ ਕਾਲੀ ਮਿਰਚ। ਆਹ ਹੈਗੀ ਕਾਲੀ ਮਿਰਚ, ਆਪਾਂ ਚੱਕ ਲਈ ਇੱਥੋਂ। ਆਹ ਅਚਾਰ ਆ, ਗਰਕਿਨਸ ਜਿਹਨੂੰ ਕਹਿੰਦੇ। ਸਭ ਤੋਂ ਮਹਿੰਗੀ ਗੱਲ ਤੇ ਇੱਥੇ ਬੱਚੇ ਪਾਲਣਾ। ਬੜਾ ਨੈਪੀ ਬੜੇ ਮਹਿੰਗੇ ਆ ਤੇ 40-40 ਡਾਲਰਾਂ ਦੇ, 40 ਦੇ ਹਫ਼ਤਾ ਨਹੀਂ ਕੱਢਦੇ ਕੁੜਿਆ, ਮੁੱਕ ਜਾਂਦੇ ਆ। ਵਾਈਪਸ ਆ ਗਏ ਆ, ਬੱਚਿਆਂ ਦਾ ਫੂਡ ਆ ਗਿਆ, ਇਹ ਤੇ ਚੱਲ ਸਸਤਾ ਹੀ ਆ, ਪਰ ਸਭ ਤੋਂ ਜ਼ਿਆਦਾ ਮਹਿੰਗਾ ਹੁੰਦਾ ਆ ਦੁੱਧ, ਸੁੱਕਾ ਦੁੱਧ, 29 ਡਾਲਰਾਂ ਦਾ, 27 ਡਾਲਰਾਂ ਦਾ। ਆਹ ਡੱਬਾ ਸਾਲਾ ਇੱਕ ਹਫ਼ਤਾ ਨਹੀਂ ਕੱਢਦਾ ਮਸਾਂ, ਇੰਨਾ ਮਹਿੰਗਾ। ਆ ਗਏ ਹੈਂਡ ਵਾਸ਼, ਆਪਣੇ ਤੇ ਚੱਲ ਇੱਕੋ ਸਾਬਣ ਨਾਲ ਹੀ ਸਾਰਾ ਜੀ ਉਸੇ ਨਾਲ ਧੋ ਧਾ ਲੈਂਦੇ। ਅੱਗੇ ਆ ਗਏ ਫਲਾਵਰ ਸੈਕਸ਼ਨ, ਵੱਖੋ ਵੱਖਰੇ ਭਾਂਤਾਂ ਦੇ ਫੁੱਲ ਲੱਗੇ ਆ, ਨਕਲੀ ਫੁੱਲ ਆ, ਅਸਲੀ ਤੇ ਕੋਈ ਨਹੀਂ ਹੈਗਾ ਇਹਨਾਂ 'ਚ। ਚਲੋ ਹੁਣ ਆਪਾਂ ਇੱਥੋਂ ਕਰਾਵਾਂਗੇ ਚੈੱਕ ਆਊਟ। ਲੋ, ਦੋ ਚਾਰ ਹੀ ਚੀਜ਼ਾਂ ਲਈਆਂ ਤੇ ਬਣ ਗਿਆ 50 ਡਾਲਰ, 49 ਡਾਲਰ, 2500 ਬਣ ਗਿਆ। ਕਹਿਣ ਦਾ ਭਾਵ ਇਹ ਆ ਕਿ ਅਜੇ ਦੋ ਚਾਰ ਚੀਜ਼ਾਂ ਹੀ ਲਈਆਂ ਤੇ ਇੰਡੀਆ ਦਾ 2500 ਡਾਲਰ ਜਿੱਦਾਂ ਬਣ ਗਿਆ। ਡਾਲਰ 50 ਤੇ ਪਰ ਬਣ ਇੰਡੀਆ ਦੇ ਰੁਪਈਏ ਬਣ ਗਏ 2500। ਉਹੀ ਗੱਲ ਹੈ ਕਿ ਜੇ ਕਮਾਈ ਹੁੰਦੀ ਹੈ ਤੇ ਖਰਚੇ ਵੀ ਹੁੰਦੇ ਆ ਜਿਹੜੇ ਫੈਮਿਲੀ ਵਾਲੇ ਬੰਦੇ ਦੇ। ਹਾਂ, ਸਿੰਗਲ ਬੰਦੇ ਦੇ ਖਰਚੇ ਘੱਟ ਹੁੰਦੇ, ਪਰ ਉਹ ਲਾਈਫ ਥੋੜ੍ਹਾ ਰਹਿੰਦੀ ਹੈ, ਬੰਦੇ ਦੀ ਲਾਈਫ ਵੀ ਚਾਹੀਦੀ ਹੈ ਨਾ।